ਕੀ ਭਲਾਈ ਦਾ ਬਦਲਾ ਬੁਰਾਈ ਹੈ? ਅੱਜ ਦੇ ਪਹਿਲੇ ਪਾਠ ਵਿੱਚ ਅਸੀਂ ਦੇਖਦੇ ਹਾਂ, ਯਰਮੀਆ ਨਬੀ ਪ੍ਰਭੂ ਦਾ ਸੰਦੇਸ਼ ਲੈ ਕੇ ਲੋਕਾਂ ਕੋਲ ਆਉਂਦਾ ਹੈ, ਪਰ ਲੋਕ ਯਰਮੀਆ ਨਬੀ ਨੂੰ ਰੱਦ ਦਿੰਦੇ ਹਨ। ਉਹ ਪ੍ਰਭੂ ਦੇ ਸੰਦੇਸ਼ ਨੂੰ ਰੱਦ ਕੇ ਆਪਣੀ ਸਮਝ ਉੱਤੇ ਭਰੋਸਾ ਰੱਖਦੇ ਹਨ, ਕਿਉਂਕਿ ਉਹ ਆਪਣੇ ਜੀਵਨ ਨੂੰ ਬਦਲਣਾ ਨਹੀਂ ਚਾਹੁੰਦੇ ਸਨ। ਉਸੇ ਤਰ੍ਹਾਂ ਕਦੇ-ਕਦੇ ਸਾਡੇ ਜੀਵਨ ਵਿੱਚ ਵੀ ਇਸੇ ਤਰ੍ਹਾਂ ਹੁੰਦਾ ਹੈ। ਸਾਡੇ ਮਾਤਾ-ਪਿਤਾ, ਸਾਡੇ ਪ੍ਰੋਹਿਤ ਜਾਂ ਸਾਡੇ ਸਿਸਟਰ ਸਾਹਿਬਾਨ ਜਾਂ ਸਾਡੇ ਭੈਣ ਭਰਾ, ਕੋਈ ਨਾ ਕੋਈ ਜਦੋਂ ਸਾਨੂੰ ਸਹੀ ਰਸਤਾ ਵਿਖਾਉਂਦਾ ਹੈ, ਸਾਨੂੰ ਬੁਰੇ ਕੰਮਾਂ ਤੋਂ ਡਾਂਟਦਾ ਹੈ, ਤਾਂ ਅਸੀਂ ਉਸ ਇਨਸਾਨ ਨੂੰ ਬੁਰਾ ਸਮਝਦੇ ਹਾਂ। ਅਸੀਂ ਉਸ ਇਨਸਾਨ ਦੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ ਹਾਂ ਜਾਂ ਉਸ ਨੂੰ ਕਦੇ-ਕਦੇ ਬੁਲਾਉਣਾ ਵੀ ਛੱਡ ਦਿੰਦੇ ਹਾਂ। ਪਰ ਪਿਆਰਿਓ, ਯਾਦ ਰੱਖੋ, ਪ੍ਰਭੂ ਉਹਨਾਂ ਦੇ ਦੁਆਰਾ ਹੀ ਸਾਡੇ ਜੀਵਨ ਨੂੰ ਬਦਲਣਾ ਚਾਹੁੰਦਾ ਹੈ। ਪ੍ਰਭੂ ਉਹਨਾਂ ਦੇ ਦੁਆਰਾ ਹੀ ਸਾਨੂੰ ਆਪਣੇ ਕੋਲ ਬੁਲਾਉਂਦਾ ਹੈ। ਇਹ ਰੋਜ਼ਿਆਂ ਦਾ ਸਮਾਂ ਖਾਸ ਸਮਾਂ ਹੈ ਕਿ ਅਸੀਂ ਪ੍ਰਭੂ ਦੀ ਆਵਾਜ਼ ਨੂੰ ਸੁਣੀਏ ਅਤੇ ਪਹਿਚਾਨੀਏ।